Hello hi guys, ਕਿੱਦਾਂ ਤੁਸੀਂ ਸਾਰੇ? ਉਮੀਦ ਰੱਖਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। Welcome back to my new vlog. ਤਾਂ ਅਸੀਂ ਗਏ ਸੰਡੇ ਸੇਲ ਸਮਾਨ ਲੈਣ। ਤਾਂ ਅਸ- ਅ, ਕਿੰਨੇ ਟਾਈਮ ਤੋਂ ਸਾਡਾ ਮੂਡ ਬਣਿਆ ਹੋਇਆ ਸੀ ਕਿ ਸੰਡੇ ਸੇਲ ਜਾਵਾਂਗੇ, ਤਾਂ ਅਸੀਂ ਗਏ। ਉੱਥੋਂ ਅਸੀਂ ਥੋੜ੍ਹਾ ਜਿਹਾ ਸਮਾਨ ਲਿਆ। ਸੰਡੇ ਸੇਲ ਦੇ ਵਿੱਚ ਐਤਕੀ ਜ਼ਿਆਦਾ ਭੀੜ ਨਹੀਂ ਸੀ, ਵੈਸੇ ਉੱਥੇ ਬਹੁਤ ਜ਼ਿਆਦਾ ਭੀੜ ਹੁੰਦੀ ਆ। ਉਹ ਸਿੰਪਲ ਸਿੰਪਲ ਚੀਜ਼ਾਂ ਬਹੁਤ ਵਧੀਆ ਹੁੰਦੀਆਂ ਨੇ। ਕਿੰਨੇ ਟਾਈਮ ਤੋਂ ਮੈਂ ਬਾਜ਼ਾਰ ਵੀ ਨਹੀਂ ਸੀ ਗਈ, ਤਾਂ ਮੰਮਾ ਕਹਿੰਦੇ ਅੱਜ ਆਪਾਂ ਸੰਡੇ ਸੇਲ ਚੱਲਦੇ ਹਾਂ। ਜੁੱਤੀਆਂ ਬਹੁਤ ਸੋਹਣੀਆਂ ਨੇ ਉੱਥੇ। ਅਤੇ ਇੱਥੋਂ ਮੰਮੀ ਨੇ ਚਾਦਰਾਂ ਦੇਖੀਆਂ ਪਰ ਪਸੰਦ ਨਹੀਂ ਆਈਆਂ। ਚਾਦਰਾਂ ਦੇਖੀਆਂ ਸੀ ਮੰਮੀ ਨੇ ਇੱਥੋਂ। ਇੱਥੋਂ ਅਸੀਂ ਥੋੜ੍ਹਾ ਜਿਹਾ ਸਮਾਨ ਲਿਆ, ਕਲੈਚਰ ਵਗੈਰਾ, ਅਤੇ ਇੱਥੇ ਚੁੰਨੀਆਂ ਲਈਆਂ। ਚੁੰਨੀ ਲਈ ਮੈਂ ਟੋਪ ਨਾਲ ਲੈ- ਲੈਣ ਨੂੰ, ਪੈਂਟਾਂ ਨਾਲ ਲੈਣ ਨੂੰ ਚੁੰਨੀ ਲਈ ਸੀ, ਜਿਹੜੀ ਸਿੰਪਲ ਹੀ ਕੁੜੀਆਂ ਦੇ ਲਈ ਹੁੰਦੀ ਹੈ। ਚੁੰਨੀ ਮੈਨੂੰ ਇਹ ਬਹੁਤ ਸੋਹਣੀ ਲੱਗਦੀ ਆ। ਧੁੱਪ ਵੀ ਬਹੁਤ, ਧੁੱਪ ਇੰਨੀ ਨਹੀਂ ਸੀ, ਧੁੱਪ ਹੈਗੀ ਵੀ ਬਹੁਤ ਸੀਗੀ ਵੈਸੇ, ਗਰਮੀ ਬਹੁਤ ਜ਼ਿਆਦਾ ਸੀ। ਉਸ ਤੋਂ ਬਾਅਦ ਫਿਰ ਅਸੀਂ ਸੂਈਆਂ ਲਈਆਂ, ਸੂਈਆਂ ਵਗੈਰਾ ਲਈਆਂ, ਕਿਉਂਕਿ ਸੂਈਆਂ ਸਾਡੇ ਕੋਲ ਹੈਗੀਆਂ ਸੀ ਪਰ ਖੋ ਗਈਆਂ ਸੀਗੀਆਂ, ਤਾਂ ਸੂਈਆਂ, ਕਲੈਚਰ ਵਗੈਰਾ ਲਏ।
ਆ ਵੱਡੀਆਂ ਲੈ ਲਓ ਕਲਚਰ ਲੈ ਆਹ ਲੈ ਲਓ, ਇਹ ਨੀ ਟੁੱਟਦੇ।
ਤੁਸੀਂ ਮੇਰੇ ਚੈਨਲ ਨੂੰ ਸਪੋਰਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਹਰ ਵੀਡੀਓ ਨੂੰ ਲਾਈਕ ਕਰਿਆ ਕਰੋ ਅਤੇ ਜਿਹੜੀ ਮੇਰੀ ਗਲਤੀ ਹੁੰਦੀ ਆ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸ ਦਿਆ ਕਰੋ ਕਿ ਮੈਂ ਉਹ ਸੁਧਾਰ ਸਕਾਂ। ਸਾਉਣ ਚੱਲ ਰਿਹਾ ਸੀ ਤਾਂ ਅਸੀਂ ਚੂੜੀਆਂ ਵੀ ਲੈ ਕੇ ਆਉਣੀਆਂ ਸੀਗੀਆਂ।
ਆ ਆ ਵੀ ਲੈ ਲਓ।
ਉਸ ਤੋਂ ਬਾਅਦ ਮੈਂ ਚੂੜੀਆਂ ਪਵਾਈਆਂ, ਕਿਉਂਕਿ ਸਾਉਣ ਦੇ ਵਿੱਚ ਲਾਲ ਅਤੇ ਹਰੀਆਂ, ਰੈੱਡ ਅਤੇ ਗਰੀਨ ਚੂੜੀਆਂ ਪਾਉਂਦੇ ਹੁੰਦੇ ਆ, ਤਾਂ ਮੈਂ ਪਾਈਆਂ। ਮੈਂ ਆਪਦੇ ਫਰੈਂਡਾਂ ਵਾਸਤੇ ਵੀ ਚੂੜੀਆਂ ਲੈ ਕੇ ਆਈ, ਮੰਮਾ ਨੇ ਵੀ ਚੂੜੀਆਂ ਪਵਾਈਆਂ। ਚੂੜੀਆਂ ਮੈਨੂੰ ਬਹੁਤ ਵਧੀਆ ਲੱਗਦੀਆਂ ਨੇ। ਤਾਂ ਮੰਮੀ ਮੰਮਾ ਨੇ ਵੀ ਚੂੜੀਆਂ ਪਵਾ ਲਈਆਂ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹਨੇ ਕਿਹਨੇ ਚੂੜੀਆਂ ਅਤੇ ਮਹਿੰਦੀ ਲਵਾਈ। ਮਹਿੰਦੀ ਵੀ ਅਸੀਂ ਲਵਾਈ ਸੀ, ਪਰ ਉਤਰ ਗਈ। ਮੇਰੀ ਇੰਸਟਾਗ੍ਰਾਮ I D the link ਵੀ ਤੁਹਾਨੂੰ ਦੇ ਦਾਂਗੇ, ਉਹਨੂੰ ਵੀ ਫੋਲੋ ਕਰ ਲਓ। ਉੱਥੇ ਤੁਹਾਨੂੰ ਰੀਲਾਂ ਬਹੁਤ ਸੋਹਣੀਆਂ ਮਿਲਦੀਆਂ ਮਿਲਿਆ ਕਰਨਗੀਆਂ। ਉਸ ਤੋਂ ਬਾਅਦ ਮੰਮੀ ਨੇ ਸੂਟ ਦੇਖੇ। ਸੂਟ ਤਾਂ ਬਹੁਤ ਸੋਹਣੇ ਸੀ, ਪਰ ਮੰਮੀ ਨੂੰ ਵੀ ਨਹੀਂ ਪਸੰਦ ਆਏ, ਮੈਨੂੰ ਬਹੁਤ ਆਏ ਸੀ। ਜਲਦੀ ਕਿਸੇ ਵੱਡੇ ਬੰਦੇ ਨੂੰ ਚੀਜ਼ ਪਸੰਦ ਨਹੀਂ ਆਉਂਦੀ ਹੁੰਦੀ, ਬਟ ਸੂਟ ਬਹੁਤ ਸੋਹਣੇ ਸੀਗੇ, ਪਰ ਮਾਸੀ ਲਈ ਲੈਣਾ ਸੀ ਤਾਂ ਮਾਸੀ ਇਹਦੇ ਇਹਨਾਂ 'ਚੋਂ ਸੂਟ ਬਣਨੇ ਨਹੀਂ ਸੀ, ਤਾਂ ਮੰਮੀ ਨੇ ਸਿੰਪਲ ਇੱਕ ਚਾਦਰ ਲਈ। ਤਾਂ ਮੈਨੂੰ ਵਾਈਟ ਸੂਟ ਵੀ ਬਹੁਤ ਸੋਹਣਾ ਲੱਗਿਆ ਸੀ। ਹੁਣ ਵਾਈਟ ਸੂਟ ਦਾ ਟਰੈਂਡ ਵੀ ਚੱਲ ਰਿਹਾ।
ਆ ਸਾਢੇ ਤਿੰਨ ਸੌ ਰੁਪਏ ਕਾਟਨ ਦਾ ਆਹ ਵਾਲੇ ਸਾਢੇ ਤਿੰਨ ਸੌ।
ਸੋ ਮੰਮੀ ਨੇ ਚੱਪਲਾਂ ਦੀਆਂ ਦੇਖੀਆਂ। ਉਸ ਤੋਂ ਬਾਅਦ ਬਸ ਥੋੜ੍ਹੀ ਜਿਹੀ ਸ਼ੋਪਿੰਗ ਕਰਕੇ ਅਸੀਂ ਘਰ ਆ ਗਏ, ਘਰ ਵਾਪਸ। ਘਰ ਆ ਕੇ ਅਸੀਂ ਫੋਟੋਆਂ ਖਿੱਚੀਆਂ, ਰੀਲਸ ਬਣਾਈਆਂ, ਫਿਰ ਮੈਂ ਰੋਟੀ ਬਣਾਈ। ਰੋਟੀ ਬਣਾਉਣੀ ਮੈਨੂੰ ਬਿਲਕੁਲ ਵਧੀਆ ਨਹੀਂ ਲੱਗਦੀ, ਪਰ ਫਿਰ ਵੀ ਬਣਾਈ। ਰੋਟੀ ਲਾ ਕੇ ਬਸ ਫਰੀ ਹੁੰਦੀ ਹਾਂ ਮੈਂ। ਅਤੇ ਭਾਂਡੇ ਵਾਸ਼ ਕੀਤੇ। ਭਾਂਡੇ ਬਹੁਤ ਜ਼ਿਆਦਾ, ਜਦੋਂ ਅਰਸ਼ ਘਰ ਇਕੱਲਾ ਹੁੰਦਾ ਤਾਂ ਉਹ ਸਾਰੇ ਭਾਂਡੇ ਲਬੇੜ ਦਿੰਦਾ, ਤਾਂ ਭਾਂਡੇ ਧੋਏ।
ਤਾਂ ਰਾਤ ਨੂੰ ਅਸੀਂ ਫੁੱਲ ਫਨ ਕੀਤਾ। ਰਾਤ ਨੂੰ ਅਸੀਂ ਡਾਂਸ ਵੀ ਕੀਤਾ ਅਤੇ ਗੱਲਾਂ ਕੀਤੀਆਂ, ਬਹੁਤ ਮਸਤੀ ਕੀਤੀ ਸੀਗੀ, ਸਾਰੇ ਇਕੱਠੇ ਬੈਠੇ ਸੀ।
ਆ ਜਾ ਵੀ ਮੈਦਾਨ 'ਚ ਉਤਰ, ਜਿੱਤ ਕੇ ਜਾ, ਸੋਨੇ ਦੀ ਟਰੋਫੀ ਦੂੰ। ਆ ਜਾ, ਆਪਣੀ ਇੱਕ ਕਿਡਨੀ ਕਾਹਤੋਂ ਨਾ ਵੇਚ ਕੇ ਆਵਾਂ, ਤੈਨੂੰ ਸੋਨੇ ਦੀ ਟਰੋਫੀ ਦੂੰ ਮੈਂ। ਤਾਂ ਪੱਟ ਤੋਂ ਭੰਡ ਧੋਣਾ ਮੈਂ। ਕਿਉਂ ਤੁਸੀਂ YouTube ਵਾਲਿਆਂ ਨੂੰ ਵੀ ਦਿਖਾਉਣੀ ਹੋ ਕੰਮ ਕਰ?
ਰਾਤ ਨੂੰ ਸਾਰੇ ਇਕੱਠੇ ਬੈਠੇ ਹੁੰਦੇ ਹਾਂ ਤਾਂ ਅਸੀਂ ਮਸਤੀ ਕੀਤੀ, ਭਾਂਡੇ ਧੋਤੇ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। Bye bye.